ਕੀ ਸਭ ਜਾਇਜ ਨਾ ਕਿਤੇ ਉਹਨਾਂ ਦੀ ਆਰਚ ਕਿਸ ਗਿਆ ਜੇ ਨਾ ਜੇ ਤੁਸੀਂ ਬੇਨਤੀ ਨਹੀਂ ਕਰਾ ਸਕਦੇ ਤੇ ਤੁਸੀਂ ਟਾਣ ਕਿਉਂ ਆਏ ਜਨਾਬ ਤੁਸੀਂ ਟਾਣ ਕਿਉਂ ਆਏ ਜਨਾਬ ਜੀ ਤੁਸੀਂ ਬੇਨਤੀ ਨਹੀਂ ਕਰਾਉਣੀ ਸੀ ਤਾਂ ਮੈਂ ਕਹਿੰਦਾ ਯਾਰ ਬੇਨਤੀ ਨਾ ਕਰਾਉਣਾ ਇਹ ਆਪ ਦੇ ਦਿਲ ਤੇ ਹੱਥ ਰੱਖ ਕੇ ਕਹਿੰਦੇ ਫੁੱਲ ਕਦਰ ਤੇ ਅੰਮ੍ਰਿਤਸਰ ਨੂੰ ਪਤਾ ਹੈ ਇਹ ਗੱਲ ਥੋੜੀ ਹੈ ਕੋਈ ਕਾਗਜ਼ ਜੋ ਹੈਗੇ ਆ ਉਹ ਬੋਲਦੇ ਆ ਕਾਗਜ਼ ਮੈਂ ਲੋਕੀਆ ਨਹੀਂ ਅਸੀਂ 4 ਵਜੇ ਤੇ ਤੁਸੀਂ ਆਏ ਵੀ ਨਹੀਂ ਆਫਸਰ ਆ ਜਾ ਨਾ ਵੈਰੀਫਾਈ ਕਰ ਲੈਣ बोल बोल के के ना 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 कोई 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 हो हो जाना जाना कार नहीं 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 करके है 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 और फिर वो करने पे कि तक तक करते जब वेरीफाई खत्म होगी करो करो अंकल जी उम्मी कर बोलन ਹਾਈ ਕੋਰਟ ਵੀ ਚਲੋ ਕਿਹਦੇ ਕਰਾ ਰਹੇ ਆ ਇੱਕ ਨਾ ਤੁਸੀਂ ਪੱਟਾ ਕਰੋ ਉਸ ਤੋਂ ਜੀ ਬੋਲੀਏ ਵੀ ਨਾ ਇਹ ਕਿਵੇਂ ਹੋ ਸਕਦਾ ਅਸੀਂ ਵੈਰੀਫਾਈ ਵੀ ਨਾ ਕਰੀਏ ਤੇ ਵੈਰੀਫਾਈ ਜਿਨਾ ਪਹਿਲਾਂ ਕਰਕੇ ਹੋਣਾ ਸੀ ਸਾਹ ਪੜਨੇ ਕਰਦੇ ਆ ਮੇਰੀ ਮਰਤਾ ਪਾਣੀ ਜਿੱਦਾਂ ਬੈਠਦੇ ਹਾਈ ਕੋਰਟ ਦੀਆਂ ਕਹਿਣ ਦੇ ਮਤਾਬਕ ਉਹਦੀ ਬੋਲੀ ਬੋਲ ਰਹੀ ਹੈ ਅਮਰਿੰਦਰ ਨੂੰ ਸਾਰੀ ਗੱਲ ਪਤਾ ਹੈ ਪੁਲਕਤ ਨੂੰ ਪਤਾ ਹੈ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਤੁਸੀਂ ਉਹਦੀ ਮਦਦ ਜੋ ਮਰਜ਼ੀ ਕਰ ਲਓ ਪਰ ਪੌੜੀਆਂ ਤੁਹਾਨੂੰ ਕੱਲਿਆਂ ਨੂੰ ਚੜਣੀਆਂ ਮੈਂ ਕੋਈ ਥ੍ਰੈਟ ਨਹੀਂ ਕਰਦਾ ਮੈਂ ਨਾਲ ਰਿਕਵੈਸਟ ਕਰਦਾ ਹੈ ਔਨ ਮੈਰਿਟ ਹੈ ਜਿਹੜੀ ਗੱਲ ਔਨ ਮੈਰਿਟ ਕਰਨ ਜੇ ਪੱਖਵਤ ਕਰਨਗੇ ਫਿਰ ਨਿੱਜੀ ਤੌਰ ਤੇ ਸਾਡਾ ਦੇਖੋ ਅਸੀਂ ਇਹਨਾਂ ਨੂੰ ਜੇ ਸਾਡਾ ਨੁਕਸਾਨ ਕਰਨਗੇ ਤੇ ਇਹਨਾਂ ਨੂੰ ਅਸੀਂ ਲਿਆਵਾਂਗੇ ਅਦਾਲਤ ਵਿੱਚ ਸੂਚਿਤ ਕੀਤਾ ਗਿਆ ਤੁਹਾਨੂੰ ਪਹਿਲੇ ਨਹੀਂ ਸਾਨੂੰ ਕੋਈ ਨਹੀਂ ਸੂਚੀ ਇਹ ਤਾਂ ਜਾਂਚ ਅਗਰ ਅਤੁਰਤ ਪਤਾ ਨਹੀਂ ਕਿੰਨੇ 2:30 ਵਜੇ ਕੋਈ ਨਸ਼ਾ ਤਸਕਰ ਦਾ ਕੰਮ ਨਹੀਂ ਨਹੀਂ ਕੋਈ ਨਸ਼ਾ ਤਸਕਰ ਸਾਡਾ ਦੂਰ ਦੂਰ ਦਾ ਵਾਸਤਾ ਨਹੀਂ ਤੁਸੀਂ ਨੁਕਸਾਨ ਕਰਨ ਦੀ ਗੱਲ ਕਹਿ ਰਹੇ ਆ ਨੁਕਸਾਨ ਹੋ ਨਹੀਂ ਰਿਹਾ ਨੁਕਸਾਨ ਇਹ ਉਦੋਂ ਵੱਡਾ ਹੋਰ ਨਿੱਜੀ ਕਰ ਰਿਹਾ ਜਿਹੜੀ ਸਾਡੇ ਕੋਲ ਰਜਿਸਟਰੀ ਹੈ ਇਹ ਵੀ ਹੈ ਇਹ ਕਹਿੰਦੇ ਜੀ ਉਹਨੂੰ ਮਦਦ ਪਹੁੰਚਾਉਣਾ ਚਾਹੁੰਦੇ ਸ਼ਖਵੀਰ ਨੂੰ ਐਮਐਲਏ ਨੇ ਜਿਵੇਂ ਕਿਹਾ ਉਵੇਂ ਕਰਨਾ ਹੈ ਬਿਨਾਰੇ ਨੂੰ ਬਚਾਉਣਾ ਹੈ ਤੇ ਸਾਨੂੰ ਜਿਵੇਂ ਕਹਿੰਦੇ ਆ ਠੋਕਣਾ ਜਿੱਦਾਂ ਠੋਕ ਸਕਦਾ ਹੁਣ ਆ ਜਿਹੜੇ ਬੁੱਡੇ ਬੁੱਡਾ ਤੇ ਬਣਾਇਆ ਜੋ ਮਾੜਾ ਜਿਹਾ ਹਰਿਆਵਲ ਵੀ ੜਾਈ ਜਾਂਦੇ ਆ ਆ ਕਰਿਆ ਜਿਹਾ ਮਾੜਾ ਤੇ ਹਰਿਆਵਲ ਦਾ ਵੀ ਉਹ ਹਰਿਆਵਲ ਦੇ ਵੀ ਮੰਜੀ ਠੁਕੀ ਜਾਂਦੇ ਆ ਆ ਵੀਰ ਜੀ ਤੁਸੀਂ ਮੈਨੂੰ ਇਹਦਾ ਜਵਾਬ ਦੇਣਾ ਡੀਡੀਪੀ ਸਾਹਿਬ ਮੈਂ ਤੁਹਾਨੂੰ ਪਾਰਟੀ ਬੁਲਾਉਂ ਗੁੱਸਾ ਨਾ ਕਰਿਆ ਜੇ ਤੁਸੀਂ ਮੈਂ ਤੁਹਾਨੂੰ ਮੌਕੇ ਤੇ ਤੁਸੀਂ ਆਓ ਜੇ ਜਵਾਬ ਦੇ ਹੋਵੋਗੇ ਉੱਥੇ ਹਾਈ ਕੋਰਟ ਚ ਉਹ ਮੇਰੀ ਟੀਮ ਜਿਹੜੀ ਆ ਤੁਹਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਨਹੀਂ ਕਨਵਿੰਸ ਮੈਂ ਫਿਜ਼ੀਕਲੀ ਬੇਨਤੀ ਕਰਉਣਾ ਨਾ ਕਰੋ ਬੇਨਤੀ ਪਲੀਜ਼ ਆੜਾ ਕਦੀ ਕੋਈ ਚੀਜ਼ ਨਾ ਹੋਵੇ ਜਦੋਂ ਆੜਾ ਪਹਿਲੇ ਦਾ ਨਾਮ ਆਵੇ ਕੋਈ ਚੀਜ਼ ਬੰਦ ਹੋਵੇ ਮੈਂ ਕਦੇ ਹੀ ਨਾ ਲਗਵਾਉਂਦਾ ਇੱਥੇ ਲਗਵਾਉਂਦਾ ਅੱਗੇ ਤੋਂ ਆਮ ਤੌਰ 'ਤੇ ਪ੍ਰੈਸ਼ਰ ਹੁੰਦਾ ਹੈ ਡੀਸੀ ਮੈਡਮ ਡੀਸੀ ਮੈਡਮ ਨਾਲ ਕੋਈ ਸਾਈਟ ਤੇ ਬਲੂ ਪ੍ਰੈਸ਼ਰ ਵਾਲਾ ਸਾਰੀ ਇਨਫੋਰਮੇਸ਼ਨ ਦਵਾਂਗੇ ਥੈਂਕ ਯੂ ਥੈਂਕ ਯੂ ਥੈਂਕ ਯੂ ਸਮਝੋ ਜੀ ਜੀ ਜਨਾਬ ਜਨਾਬ ਦਾ ਫੋਨ ਤੇ ਲੱਗੋ। ਕੋਈ ਕਿਸੇ ਪੋਲੀਟੀਸ਼ਨ ਦੇ ਦਬਾਅ ਚ ਆ ਕੇ ਇਹ ਕਿੰਨੀ ਦੇਰ ਦੇ ਹੈਗੇ ਨੇ? ਕੋਈ ਕਿਸੇ ਪੋਲੀਟੀਸ਼ਨ ਦੇ ਦਬਾਅ ਚ ਆ ਕੇ ਇਦਾਂ ਮੇਰੇ ਨਾਲ ਨਾਮ ਕਰੋ। ਲੋਕਲ ਕਿਸੇ ਪੋਲੀਟੀਸ਼ਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ। ਜਿਹੜੀਆਂ ਗੰਡਾ ਬੰਨੋਂਗੇ ਉਹ ਤੜ ਤੋਂ ਖੁੱਲਣੀਆਂ ਨਹੀਂ ਜਨਾਬ। ਛੋਟੇ ਵੀ ਦੇਜੀ ਤੌਰ ਤੇ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜੀ ਸਾਡੇ 4:30-5 ਵਜੇ ਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ? ਕੋਈ ਗੱਲ ਨਹੀਂ ਇਹ ਤਹੀ ਹੈ ਸਾਰਿਆਂ ਨੂੰ ਪਤਾ ਨਹੀਂ ਕਿ ਕਰਦੇ ਤੁਸੀਂ ਸੂਰਜ ਚੜਨ ਤੋਂ ਪਹਿਲਾਂ ਜੋ ਛੇ ਬੰਦੋ ਬਾਦ ਗੱਲ ਨਹੀਂ ਕਰ ਸਕਦੇ ਵੀ ਨਹੀਂ ਦੱਸ ਦਿਓ ਜੇ ਕਰ ਸਕਦੇ ਦੱਸੋ ਕੀ ਸੀਤਾ ਦਾ ਲਗਾਓ ਜੀ ਜਨਾਬ ਜਿਹੜੇ ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਠੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾ ਪੀਏ ਫੜਿਆ ਗਿਆ ਉਹਦੇ ਖਾਤੇ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿਹਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆਉਂਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿੰਦੇ-ਕਿੰਦੇ ਆਧਾਰ ਕਾਰਡ ਵਰਤੇ ਗਏ ਬੇਨਤੀ ਐ ਸਾਰੇ ਪ੍ਰਸ਼ਾਸਨ ਨੂੰ ਜੇ ਮੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸੇ ਆ ਨਾ ਇੱਥੇ ਢਾਉਣ ਆ ਕੇ ਇੰਨਾ ਧੱਕਾ ਜਿਹੜਾ ਐ ਉਹ ਪ੍ਰਮਾਤਮਾ ਦੇਖਦਾ ਤੁਹਾਨੂੰ ਇਹ ਵਿਰੇ ਗੱਲਾਂ ਦੇਣੀਆਂ ਪੈਣਗੀਆਂ ਸੁਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿ ਆ ਕੋਈ ਸੂਚਨਾ ਕੀਤਾ ਗਿਆ ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4:30 ਆ ਗਏ ਐ ਧੱਕਾ ਕਰਨਾ ਮੈਂ ਵੀ ਸਰਕਾਰ ਦਾ 파ਟ ਐ ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਦਾ ਕਰਦਾ ਜਿਹੜਾ ਮੈਡੀਕਲ ਦਾ ਰੋਲ ਐ ਜਾਂ ਕੋਈ ਵੀ ਰੋਲ ਐ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀਆਂ ਐਪਲੀਕੇਸ਼ਨਾਂ ਵਾਪਸ ਲਓ ਜਾ ਸਾਡੇ ਨਾਲ ਪੈਸਿਆਂ ਦੀ ਸਾਂਝ ਕਾਟ ਕਰੋ ਜੇ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ মিডিਆ ਵਾਲੇ ਖੜੇ ਹੋ ਕਿਸੇ ਨੇ ਰਾਤ ਬਰਾਤੇ 4:30 ਵਜੇ ਆ ਕੇ ਕਿਸੇ ਦੇ ਘਰ ਆਏ ਆ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕੀਂਦਾ ਪੀਏ ਨਸ਼ੇ 'ਚ ਫੜਿਆ ਗਿਆ ਨਸ਼ਾ ਪੀਂਦਾ ਨਹੀਂ ਫੜਿਆ ਗਿਆ ਵੇਚਦਾ ਫੜਿਆ ਗਿਆ ਕੀ ਹੁੰਦਾ ਘਟ ਅਠਿਆ ਕੀ ਹੁੰਦੇ ਖਾਤੇ ਚੈੱਕ ਹੋਏ ਕੀ ਹੁੰਦੇ ਪੈਸੇ ਕਿੱਥੇ ਆਏ ਕਿੱਥੋਂ ਗਏ ਚੈੱਕ ਹੋਏ ਜਿਹਨੂੰ ਕਾਰਵਾਈ ਹੋ ਰਹੀ ਹੈ ਐਦਾ ਕੋਈ ਜਵਾਬ ਕਿਸੇ ਨੂੰ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਲੋਕਾਂ ਲਈ ਬਾਤ ਚੱਕੂੰਗਾ ਤੱਤੀਆਂ ਹਵਾਵਾਂ ਲੱਗਣਗੀਆਂ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਰੀ ਢੀਕੂੰਗਾ ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ ਵਿੱਚ ਦਿੱਤਾ ਜਾਊਗਾ ਉਹ ਵਿਜੀਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਗੱਲ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਵੀਰੇ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ Hindu religion ਦੇ ਨਾਲ ਖਤਰੀ ਬੰਦਾ ਹੈ Hindu ਬੰਦਾ ਹੈ ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜੀ ਕਾਰਵਾਈ ਹੁੰਦੀ ਦੇਖੀ ਹੈ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ ਕਈ ਥਾਵਾਂ ਨੇ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 50 100 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਆਵਾਜ਼ ਚੱਕਦੇ ਆਂ ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਫਰੀਦਕੋਟ ਤੋਂ ਕੋੜਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਉਸ ਤੋਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਸਾਰੇ ਨਜਾਇਜ਼ ਕਬਜ਼ੇ ਆ ਸਾਡੀ ਤੋਂ ਗਲਤੀ ਹੋ ਗਈ ਸੀ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ ਭੱਜੇ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਜੇ ਮਨਲਾ ਹੁਣ ਤੋਂ ਨਹੀਂ ਕਰ ਲੈ ਤੇ ਕਾਰਵਾਈ ਕਰਤੀ ਹੈ ਜੇ ਹੋਰ ਕਿਸੇ ਤੇ ਜਿਹੜੇ ਨਜ਼ਾਇਜ਼ ਬਣਾਏ ਹੋਏ ਐ ਬਿਲਡਿੰਗਾਂ ਬਣਾਈਆਂ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਫੇਰ ਤੁਹਾਡਾ ਅਗਲਾ ਪ੍ਰੋਸੈਸ ਕੀ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਾਵਾਂਗਾ ਮੈਂ ਹਫ਼ਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਆ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਵਾਂਗਾ ਕੀ ਹੁੰਦਾ ਤੁਹਾਨੂੰ ਅੰਜਾਮ ਪੂਗਤ ਮੈਂ ਪਹਿਰੇ ਬੋਲਣ ਦਾ ਕੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਹੈ ਸਮੇਂ ਦੀ ਬੇਟ ਤੁਸੀਂ ਪਹਿਲਾਂ ਆਏ ਸੀ ਪਹਿਲਾਂ ਹੀ ਇਹ ਗੱਲ ਕਹਤੀ ਸੀ ਤੁਸੀਂ ਕਿ ਮੇਰੇ ਨਾਲ ਇਹ ਤੱਕਾ ਹੋਊਗਾ ਜੇ ਕਰਨਗੇ ਤਾਂ ਕਰਦਾਂ ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ ਕਿੰਨਾ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਹੈ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਾਣਾ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪ ਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰਹੂਗਾ